ਹੈਲੋ, ਇੱਕ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ ਵੀਰੇ। ਦੇਖੋ, ਮੈਂ ਤਾਂ ਆਪਦਾ ਬਣਾ ਕੇ ਹਰ ਇੱਕ ਨੂੰ ਉਹ ਗੱਲ ਕਹਿਣੀ ਹੁੰਦੀ ਆ, ਮੈਨੂੰ ਕੋਈ ਐ ਨਹੀਂ ਹੈਗਾ ਵੀ ਮੈਂ ਸੋਸ਼ਲ ਮੀਡੀਆ 'ਤੇ ਆਈ ਹਾਂ ਜੀ, ਮੈਂ ਐਵੇਂ ਨਹੀਂ ਹੁੰਦਾ, ਹਰ ਇੱਕ ਇੱਕੋ ਜਿਹਾ ਨਹੀਂ ਹੁੰਦਾ ਹੈਗਾ। ਅਤੇ ਤੁਹਾਡੇ ਨਾਲ ਨਾ ਮੈਂ ਗੱਲ, ਜਿਵੇਂ ਕੋਈ ਨਾ ਉਹ ਦੇਖੋ ਵੀਡੀਓ ਪਾ ਆਉਂਦਾ ਕੋਈ, ਬਾਕੀ ਮੈਂ ਤਾਂ ਕਦੇ ਐਵੇਂ ਤਾਂ ਖਰੀਦਿਆ ਵੀ ਨਹੀਂ ਪਸ਼ੂ, ਆਪਾਂ ਤਾਂ ਖਰੀਦਿਆ ਨਹੀਂ ਹੈਗਾ। ਦੇਖੋ, ਪੈਸੇ ਕਿਹੜਾ ਕਮਾਉਣੇ ਬਹੁਤ ਔਖੇ ਨੇ, ਕੋਈ ਵੀ ਆ ਕੰਮ ਮਿਹਨਤ ਕਰਨੀ, ਕਮਾ ਕੇ ਲਾਉਣੇ ਬਹੁਤ ਔਖੇ ਨੇਗੇ। ਅਤੇ ਅਗਲਾ ਨਾ ਹਰ ਇੱਕ, ਚਲੋ ਕੋਈ ਵੀ ਆ ਵੀਡੀਓ ਬਣਾਉਂਦਾ, ਪੈਸਾ ਲੈ ਕੇ ਬਣਾਉਂਦਾ ਜੀ, ਇਹ ਵੀਹ ਕਿੱਲੋ ਵਾਲੀ ਹੈ, ਪੰਦਰਾਂ ਕਿੱਲੋ ਵਾਲੀ ਹੈ, ਸੋਲਾਂ ਕਿੱਲੋ ਵਾਲੀ ਹੈਗੀ। ਅਤੇ ਆਪਾਂ ਹਰ ਇੱਕ ਨੂੰ ਮੈਂ ਦੋ ਤਿੰਨ ਵਾਰ ਇਹੀ ਗੱਲ ਕਹੀ ਹੈ ਵੀ ਹਰ ਇੱਕ ਜਾਂ ਪੂਰੀ ਆਪਦੀ ਤਸੱਲੀ ਕਰਕੇ ਪਸ਼ੂ ਲਿਆ ਕਰੋ, ਅੱਖਾਂ ਮੀਚ ਕੇ ਨਾ ਪੈਸੇ ਲਾਇਆ ਕਰੋ। ਇੱਕ ਹੁਣ ਆਮ ਜੀ ਮੈਂਸ ਦੀ ਲੱਖ ਰੁਪਈਆ ਮੰਗ ਲੈਂਦਾ ਕੋਈ, ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਸੱਤਰ ਅੱਸੀ ਹਜ਼ਾਰ ਦਾ ਤਾਂ ਪਸ਼ੂ ਰਿਹਾ ਹੀ ਨਹੀਂ ਹੈਗਾ, ਅਤੇ ਲੱਖ ਰੁਪਈਆ ਹਰ ਇੱਕ ਮੰਗ ਲੈਂਦਾ। ਉਹੀ ਗੱਲ, ਦੁੱਧ ਭਾਵੇਂ ਅਗਲੇ ਦੇ ਘਰੇ, ਉਹ ਕਹਿੰਦੇ ਨੇ ਦੁੱਧ ਪੁੱਤ ਕਰਮਾਂ ਦਾ, ਅਗਲੇ ਦੀ ਸੇਵਾ ਹੋਊਗੀ, ਜਿਹੋ ਜਿਹੀ ਹੋ ਜਿਹਾ ਦੁੱਧ ਕੱਢ ਲੂਗਾ, ਹੈ ਨਾ। ਦੇਖੋ, ਉਹ ਤੁਸੀਂ ਦੇਖੋ ਹੁਣ ਅਗਲਾ ਦਸ ਕਿੱਲੋ ਦੁੱਧ ਤਿਆਰ ਹੈ, ਜਦੋਂ ਆਪਾਂ ਤਿਆਰ 'ਤੇ ਪੈਸਾ ਲਾਉਣਾ ਉਹ ਗੱਲ ਵੱਖਰੀ ਹੁੰਦੀ ਹੈ, ਪੰਜ ਡੰਗ ਚਾਰ ਡੰਗ ਚੋ ਤਿਆਰ ਦੁੱਧ ਲਵੋ ਆਪਦਾ। ਹੁਣ ਜਿਵੇਂ ਮੈਂ ਕਹਿ ਵੀ ਇਹਦੇ ਹੇਠਾਂ ਦਸ ਕਿੱਲੋ ਤਿਆਰ ਹੈ ਜੀ, ਇਹ ਸੋਲਾਂ ਕਿੱਲੋ ਦੇਊਗੀ, ਗੀ ਦਾ ਮਤਲਬ ਆਪਾਂ ਨੂੰ ਕੀ ਪਤਾ ਦੇਵੇ ਨਾ ਦੇਵੇ ਆ ਕੇ, ਅਤੇ ਅਗਲੇ ਤੋਂ ਨਾ ਤਿਆਰ ਦੁੱਧ ਲਿਆ ਕਰੋ। ਜੇ ਤੁਹਾਨੂੰ ਮੇਰੀ ਇਹ ਗੱਲ ਵਧੀਆ ਲੱਗੀ ਹੋਵੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ, ਪਰ ਵੀ ਮੈਂ ਤਾਂ ਇਹ ਗੱਲਾਂ ਦੇ ਖਿਲਾਫ ਆਂਗੀ ਵੀ ਅਗਲਾ ਕਹਿੰਦਾ ਇੰਨਾ ਦੁੱਧ ਜੀ ਇੰਨਾ ਦੇ ਦੂਗੀ ਸੇਵਾ ਨਾਲ, ਉਹ ਕੀ ਪਤਾ ਜੀ ਗਾਹਾਂ ਜਾ ਕੇ ਆਪਣੇ ਤੋਂ ਨਾ ਸੇਵਾ ਉਹ ਜਾਂ ਨਾ ਪਵੇ, ਅਤੇ ਜਦੋਂ ਉਹਨਾਂ ਤੋਂ ਨਹੀਂ ਇੰਨੇ ਟਾਈਮ ਦੀ ਸੇਵਾ ਹੋ ਕੇ ਦੁੱਧ ਚੜ੍ਹੀ ਹੈਗੀ ਤੇ ਆਪਣੇ ਕੋਲ ਕਿਹੜਾ ਜ਼ਿਆਦਾ ਚੜ੍ਹ ਜੂਗੀ। ਇਹ ਗਲਤ ਗੱਲਾਂ ਨੇਗੀਆਂ। ਦੇਖੋ, ਅਗਲਾ ਡੇਢ ਡੇਢ ਲੱਖ ਰੁਪਈਆ ਮੰਗ ਲੈਂਦਾ ਹੈਗਾ ਵੀ ਬਹੁਤ ਔਖਾ ਹੈਗਾ ਪੈਸਾ ਕਮਾਉਣਾ ਅਤੇ ਗਾਹਾਂ ਉਹ ਕਰਨਾ। ਬਾਕੀ ਗਾਹਾਂ ਅੱਗੇ ਤੁਹਾਨੂੰ ਪਤਾ ਹੀ ਹੈ ਦੁੱਧ ਦਾ ਰੇਟ ਨਹੀਂ ਕੋਈ ਮਿਲਦਾ, ਆਪਾਂ ਲਾ ਲਾਉਣਾ ਵੀ ਅਗਲੇ ਕੋਲ ਹਰ ਇੱਕ ਕੋਲ ਤਾਂ ਪਏ ਵੀ ਨਹੀਂ, ਵਿਆਜ 'ਤੇ ਚੱਕ ਕੇ ਲਾਉਣਾ, ਵਿਆਜ ਹੀ ਨਹੀਂ ਪੂਰਾ ਹੁੰਦਾ ਹੈਗਾ, ਜੇ ਹੁੰਦੇ ਵੀ ਨੇ ਫੇਰ ਵੀ ਆਪਾਂ ਨੂੰ ਵੀ ਆਪਾਂ ਨਾ ਤਸੱਲੀ ਕਰਕੇ ਲਿਆ ਕਰੋ ਪਸ਼ੂ, ਚਾਰ ਡੰਗ ਪੰਜ ਡੰਗ ਚਵਾਈ ਕਰਕੇ। ਜੇ ਤੁਹਾਨੂੰ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਠੀਕ ਹੈ ਜੀ, ਧੰਨਵਾਦ।